ਭਾਈ, ਮੇਰਾ ਨਾਮ ਪ੍ਰਦੀਪ ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਾਈ, ਹੈਬੋਵਾਲ ਰਿਸ਼ੀ ਨਗਰ ਬਾਈ ਬਲੋਕ ਦੇ।
ਕੀ ਗੱਲਬਾਤ ਹੋਈ ਹੈ, ਮੁੰਡੇ ਨੂੰ ਲੈ ਕੇ ਆਏ ਹਸਪਤਾਲ?
ਭਾਜੀ, ਹਸਪਤਾਲ ਇਹ ਲੈ ਕੇ ਆਇਆ ਸੀਗਾ ਜੀ, ਮੇਰਾ ਬੇਟਾ ਨਾ ਚੌੜੇ ਬਾਜ਼ਾਰ ਜਾਂਦਾ ਪਿਆ ਸੀ, ਪਰਸੋਂ ਸ਼ੁੱਕਰਵਾਰ ਦੀ ਗੱਲ ਹੈ ਜੀ। ਠੀਕ ਹੈ ਜੀ, ਇਹ ਲੈਣ ਗਿਆ, ਉਹ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਆ। ਇਹ ਰੱਖਬਾਗ ਦੇ ਮੋੜ ਤੇ ਰੱਖਬਾਗ ਖੜ੍ਹ ਕੇ ਰੀਲ ਬਣਾ ਰਿਹਾ ਸੀਗਾ ਜੀ। ਪਿੱਛੋਂ ਸਿਵਲ ਵਰਦੀ 'ਚ ਇੱਕ ਬੰਦਾ ਆਇਆ, ਉਹਨੇ ਨਾਲ ਕੁੜੀ ਸੀ ਉਹਦੇ, ਮੋਟਰਸਾਈਕਲ ਤੇ ਆਇਆ, ਇਹਨੂੰ ਕਹਿੰਦਾ ਮੋਟਰਸਾਈਕਲ ਕਿਹਦਾ ਵਾ? ਠੀਕ ਹੈ ਜੀ, ਉਹਨੇ ਕਿਹਾ ਜੀ, ਇਹ ਕਹਿੰਦਾ ਮੇਰਾ ਹੈਗਾ ਜੀ। ਠੀਕ ਹੈ ਜੀ, ਉਹਨੇ ਇਹ ਕੀਤਾ, ਉਹਨਾਂ ਨੇ ਬਾਅਦ ਚ ਨਾ ਜੇਬਾਂ ਤਲਾਸ਼ਣ ਲੱਗ ਗਿਆ ਮੇਰੇ ਮੁੰਡੇ ਦੀਆਂ। ਕਹਿੰਦਾ ਉਹਨੂੰ ਪਤਾ ਨਹੀਂ, ਸਿਵਲ ਵਰਦੀ 'ਚ ਸੀਗਾ ਭਾਜੀ, ਉਹਨੂੰ ਕਿਹੜਾ ਪਤਾ ਬੱਚੇ ਨੂੰ ਵੀ ਇਹ ਮੁਲਾਜ਼ਮ ਹੈ, ਕੌਣ ਹੈ ਇਹ। ਉਹਨੇ ਇੱਦਾਂ ਕਰ ਧੱਕਾ ਮਾਰਤਾ, ਉਹਨੇ ਉਹਨੂੰ ਕਹਿੰਦਾ ਚੱਲ ਜਾ, ਉਸ ਟਾਈਮ ਤੇ ਉਹਨੇ ਜਾਣ ਦਿੱਤਾ, ਜਾਮਾ ਪਤਾਸ਼ੀ ਲੈਣ ਲੱਗ ਗਿਆ। ਪੈਸੇ ਸੀਗੇ 500 ਰੁਪਇਆ ਮੇਰੇ ਤੋਂ ਲੈ ਕੇ ਆਇਆ ਸੀਗਾ, ਕਹਿੰਦਾ ਪਾਪਾ ਮੈਂ ਬੂਟ ਲੈ ਕੇ ਆਉਣੇ ਆ। ਠੀਕ ਆ ਜੀ, ਉਹ ਬੂਟ ਲੈਣ ਗਿਆ ਸੀ, 50 ਰੁਪਏ ਦਾ ਉਹਨੇ ਤੇਲ ਪਵਾਇਆ ਵਾ, 450 ਰੁਪਏ ਦੀ ਜੇਬ ਦੇ ਵਿੱਚ ਸੀਗਾ, ਉਹ ਵੀ ਉਹਨਾਂ ਨੇ ਕੱਢ ਲਿਆ ਵਾ। ਉਹ ਕੱਢ ਕੇ ਉਹ ਜਨਾਨੀ ਕੁੜੀ ਨੂੰ ਦੇ ਦਿੱਤਾ, ਜਿਹੜੇ ਉਹਦੀ ਮੈਡਮ ਨਾਲ ਸੀਗੀ। ਠੀਕ ਹੈ ਜੀ, ਉਹਨੇ ਮੈਡਮ ਨੂੰ ਭੇਜਤਾ, ਇਹਨਾਂ ਨੂੰ ਇਸ ਕਰਕੇ ਛੱਡ ਦਿੱਤਾ ਉਹਨਾਂ ਨੇ ਜੀ। ਠੀਕ ਹੈ ਜੀ, ਫਿਰ ਬਾਅਦ 'ਚ ਉਹਨਾਂ ਨੇ ਫੋਨ ਕੀਤਾ, ਥਾਣੇ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾ ਕੇ ਮੇਰੇ ਪੁੱਤ ਨੂੰ ਥਾਣੇ ਲੈ ਗਏ ਚੱਕ ਕੇ ਜੀ। ਉੱਥੇ ਜਾ ਕੇ ਉਹਦੇ ਨਾਲ ਇੰਨੀ ਗੰਦੀ ਕੁੱਟਮਾਰ ਕੀਤੀ ਯਾਰ, ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ, ਉਹ ਇੰਨਾ ਜ਼ਬਰਦਸਤ, ਇੰਨਾ ਗੰਦ, ਜਿਹੜਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ, ਲੰਬੇ ਪਾ ਕੇ ਉਹਨੂੰ ਕੁੱਟਿਆ, ਫਲਾਨਾ ਕੀਤਾ ਵਾ, ਇਹ ਕੋਈ ਜਾਨਵਰ ਥੋੜੀ ਸੀਗਾ।
ਕਿੰਨਾ ਕੁੱਟਿਆ? ਕਿਹੜਾ ਥਾਣਾ ਪੈਂਦਾ?
8 ਨੰਬਰ ਥਾਣੇ 'ਚ ਲੈ ਗਏ ਸੀ ਭਾਜੀ ਇਹ। 8, ਇਹ ਭਾਜੀ ਸ਼ੁੱਕਰਵਾਰ ਦੀ ਗੱਲ ਹੈ ਜੀ।
ਰੱਖਿਆ ਮੁੰਡੇ ਨੂੰ ਥਾਣੇ?
ਆ ਰਾਤ ਨਹੀਂ ਰੱਖਿਆ ਸਰ, 1 ਘੰਟਾ। ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਕੀਤਾ। ਮੇਰੇ ਪੁੱਤ ਨੇ ਕਿਹਾ ਮੇਰੇ ਮੰਮੀ ਡੈਡੀ ਨੂੰ ਬੁਲਾ ਲਓ ਇੱਥੇ, ਉਹਨਾਂ ਨੇ ਬੁਲਾਇਆ ਵੀ ਨਹੀਂਗਾ ਮੇਰੇ ਬੱਚੇ। ਮੈਂ ਤਾਂ ਮੈਨੂੰ ਸ਼ੁਕਰ ਕਰੋ ਮੈਨੂੰ ਬਾਹਰੋਂ ਕਿਤੋਂ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਚੱਕ ਕੇ ਲੈ ਗਏ ਆ। ਭਾਜੀ, ਜਦੋਂ ਮੈਂ ਉੱਥੇ ਪਹੁੰਚਿਆ, ਉਹਦਾ ਇੰਨਾ ਇੰਨਾ ਬੁਰਾ ਹਾਲ ਕੀਤਾ ਹੋਇਆ ਸੀ ਇਹਨਾਂ ਨੇ, ਬਹੁਤ ਬੁਰਾ ਹਾਲ ਕੀਤਾ।
ਰੋਣਾ ਆਉਂਦਾ ਸੀ ਦੇਖ ਕੇ?
ਭਾਜੀ, ਰੋਣਾ ਕੀ ਕਹਿੰਦਾ, ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ।
ਅੱਛਾ ਭਾਜੀ, ਹੁਣ ਹਾਲਾਤ ਕਿੱਦਾਂ, ਹਾਲਤ?
ਹਾਲਾਤ ਦੇਖੋ ਤੁਸੀਂ ਭਾਜੀ, ਉਹਦੀ ਲਾਸ਼ਾਂ ਪਾਈਆਂ ਪਈਆਂ ਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ ਨੇ। ਤੱਕ ਨਹੀਂ ਲਾਸ਼ਾਂ ਪਾ ਉਹਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ। ਉਹਦੇ ਤੋਂ ਤੁਰ ਵੀ ਨਹੀਂ ਹੁੰਦਾ ਨਾ, ਉਹ ਤੋਂ ਬੋਲ ਹੁੰਦਾ ਵਾ, ਉਹਦਾ ਗਲਾ ਦੱਬਿਆ ਹੋਇਆ ਵਾ। ਇੰਨਾ ਜ਼ਬਰਦਸਤ ਉਹਨਾਂ ਨੂੰ ਮਾਰਿਆ ਜਾਂ ਇੰਨਾ ਟਾਰਚਰ ਕਰੀਦਾ ਬੱਚਾ।
ਗੱਲਬਾਤ ਹੋਈ, ਤੁਸੀਂ ਕਿਹਾ ਕੁਛ ਉਹਨਾਂ ਨੂੰ?
ਸਰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਬੱਚੇ ਨੂੰ ਮਾਰਿਆ ਕਾਹਤੋਂ? ਕਹਿੰਦਾ ਤੇ ਉਹ ਮੁਲਾਜ਼ਮ ਨੂੰ ਹੱਥ ਪਾਊਗਾ, ਕਹਿੰਦਾ ਅਸੀਂ ਉਹਨਾਂ ਨੂੰ ਥੱਪੜ ਹੀ ਮਾਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ। ਇੰਨੀ ਗੱਲ ਕਹੀ, ਇਹ ਪੁਲਿਸਾਂ ਦੀ ਗੱਲ ਤੇ ਇਹ ਗੱਲ ਕਹਿਣ ਦੀ।
ਨਹੀਂ, ਮੁਲਾਜ਼ਮ ਨਾਲ ਕੋਈ ਧੱਕਾ ਮੁੱਕੀ ਕੀਤੀ ਕੋਈ ਤੁਹਾਡੇ
ਸਰ, ਕੁਛ ਵੀ ਨਹੀਂ। ਉਹ ਬੱਚੇ ਨੇ ਹੁਣ ਸਿਵਲ ਵਰਦੀ 'ਚ, ਸਰ, ਤੁਸੀਂ ਸਿਵਲ ਵਰਦੀ 'ਚ ਹੋ, ਹੁਣ ਮੈਨੂੰ ਥੋੜੀ ਪਤਾ ਤੁਸੀਂ ਮੁਲਾਜ਼ਮ ਹੋ, ਤੁਸੀਂ ਕੌਣ ਹੋ। ਤੁਸੀਂ ਆਣ ਕੇ ਮੇਰੀਆਂ ਜੇਬਾਂ ਫਰੋਲਣ ਲੱਗ ਜਾਓਗੇ, ਮੇਰੇ ਪਰਸ ਕੱਢਣ ਲੱਗ ਜਾਓਗੇ, ਮੇਰਾ ਮੋਬਾਈਲ ਖੋਲੋਗੇ ਆਣ ਕੇ, ਮੈਂ ਗੁੱਸੇ 'ਚ ਆਣ ਕੇ ਤੁਹਾਨੂੰ ਧੱਕਾ ਹੀ ਮਾਰੂੰਗਾ।
ਮੈਂ ਬਸ ਧੱਕਾ ਮਾਰਿਆ, ਉਹ ਮੇਰੇ ਬੱਚੇ ਨੇ ਧੱਕਾ ਮਾਰਿਆ ਬਸ, ਉਹਦੇ 'ਚ ਉਹਨੂੰ ਚੱਕ ਕੇ ਲੈ ਗਏ।
ਕੋਈ ਸੀਨੀਅਰ ਪੁਲਿਸ ਅਫਸਰ ਨਹੀਂ ਸੀ, ਉਹਨੇ ਕੀ ਕਿਹਾ?
ਸਰ ਇਹ ਨਹੀਂ ਸੀ ਉੱਥੇ SHO ਸਾਹਿਬ ਪਤਾ ਨਹੀਂ ਗੱਡੀ ਦੇ ਵਿੱਚ ਆਏ ਸੀਗੇ, ਉਹਨਾਂ ਨੇ ਮੇਰੇ ਬੱਚੇ ਨੂੰ ਕਿਹਾ, ਕਹਿੰਦੇ ਵੀ ਤੂੰ ਗੱਡੀ ਦੇ ਵਿੱਚ ਬੈਠ ਜਾ, ਥਾਣੇ ਚੱਲ ਜਾ ਇਹਨਾਂ ਨਾਲ, ਤੈਨੂੰ ਕੁਛ ਨਹੀਂ ਕਹਿਣਗੇ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਦੀ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਕੇ ਤੈਨੂੰ ਉੱਥੇ ਕਾਰਵਾਈ ਕਰਕੇ ਤੈਨੂੰ ਉਸੇ ਟਾਈਮ ਛੱਡ ਦੇਣਗੇ। ਇਹਨਾਂ ਨੇ ਜੀ ਮੇਰੇ ਪੁੱਤ ਦਾ ਫੋਨ ਖੋਹ ਗਏ, ਫੋਨ ਖੋਹ ਕੇ ਮੈਨੂੰ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਭਾਜੀ?
ਮੈਂ ਕਾਰਵਾਈ ਇਹ ਕਰਦਾ ਜੀ, ਦੇਖੋ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਨਾ, ਮੈਂ ਤਾਂ ਬੰਦੇ ਜਿੰਨੇ ਜਿਨ੍ਹਾਂ ਨੇ ਕੁੱਟਿਆ ਨਾ, ਮੈਂ ਸਾਰਿਆਂ ਨੂੰ ਸਸਪੈਂਡ ਕਰਵਾਉਣਾ ਚਾਹੁੰਦਾ ਭਾਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਭਾਜੀ। ਮੈਂ ਇਹ ਰਿਕੁਐਸਟ ਕਰਦਾ ਵਾਂ, ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਭਾਜੀ, ਇਹੋ ਜਿਹੇ ਬੰਦਿਆਂ ਤੋਂ ਬਚੋ ਯਾਰ, ਜਿਹੜੇ ਇਸ ਟਾਈਮ ਵਿੱਚ ਬੈਠੇ ਐ, ਬੱਚਿਆਂ ਨੂੰ ਮਾਰ ਮਾਰ ਕੇ ਬੁਰਾ ਹਾਲ ਕਰ, ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ, ਕਿਹੜੇ ਪਾਸੇ ਤੁਰੂਗਾ?
ਕਿੱਧਰ ਚੱਲੋ?
ਠੀਕ ਹੈ ਜੀ।
ਆ ਮੁੰਡੇ ਨਾਲ ਕਿੰਨੀ ਕੀ ਕਰਦਾ, ਕਿੰਨੀ ਉਮਰ ਹੈ ਮੁੰਡੇ ਦੀ ਤੁਹਾਡੇ?
ਮੁੰਡਾ 17 ਸਾਲਾਂ ਦਾ ਸਾਲ।
ਕੀ ਨਾਮ ਹੈ ਉਹਦਾ?
ਪ੍ਰੇਮ ਸ਼ਰਮਾ।
ਪ੍ਰੇਮ ਸ਼ਰਮਾ।
ਹਾਂਜੀ।
ਕੀ ਕਰਦਾ ਮੁੰਡਾ?
ਮੁੰਡਾ ਪੜ੍ਹਦਾ ਹੈ ਜੀ, ਸਕੂਲ ਦੇ ਵੀ ਚਲਾ ਜਾਂਦਾ, ਓਪਨ ਕਰ ਰਿਹਾ।
ਓਪਨ ਕਰ ਰਿਹਾ।
ਹਾਂਜੀ, ਕਦੀ ਦਿਹਾੜੀ ਕਰ ਲੈਂਦਾ, ਕਦੀ ਨਹੀਂ। ਇਹਦੇ ਪਾਪਾ ਬਿਮਾਰ ਰਹਿੰਦੇ, ਇਹਨਾਂ ਨੂੰ ਨਸਾਂ ਬਲੋਕ ਹੈ ਦਿਮਾਗ ਦੀਆਂ, ਪੀਜੀਆਈ 'ਚ ਇਲਾਜ ਚੱਲ ਰਿਹਾ।
ਹੂੰ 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 ਹੋਰ ਕੌਣ ਕੌਣ ਹੈ ਤੁਹਾਡੇ ਪਰਿਵਾਰ?
ਦਿਮਾਗ ਦੇ ਹੈਗੇ ਥੋੜ੍ਹੇ ਜਿਹੇ, ਤੇ ਬੇਟਾ ਹੀ ਥੋੜ੍ਹਾ ਬਹੁਤਾ ਕਰ।
ਕੌਣ ਹੈ, ਕਿੰਨੇ ਬੱਚੇ? ਇੱਕ ਇਕਲੌਤਾ ਹੀ ਬੇਟਾ ਹੈ?
ਹਾਂਜੀ, ਮੇਰੇ ਬੱਚੇ ਹੈਗੇ ਤਿੰਨ ਜੀ, ਦੋ ਬੇਟੀਆਂ, ਇੱਕ ਬੇਟਾ ਹੈ।
ਹੂੰ ਤੇ ਇਕਲੌਤਾ ਬੇਟਾ ਹੈ। ਹੂੰ ਤੇ ਕੀ ਕੁੱਟਮਾਰ ਕੀਤੀ?
ਕੁੱਟਮਾਰ ਬਸ ਇਹੀ ਹੈ, ਅਸੀਂ ਇਹੀ ਸਾਫ਼ ਕਹਿੰਦੇ ਕਿ ਮੇਰੇ ਬੱਚੇ ਨੇ ਇਸ ਤਰ੍ਹਾਂ ਕੀਤਾ ਕਿਉਂ ਆ? ਤੁਸੀਂ ਸਾਨੂੰ ਫੋਨ ਕਰਦੇ, ਅਸੀਂ ਆਉਂਦੇ, ਉੱਥੇ ਪਹੁੰਚਦੇ, ਸਾਨੂੰ ਫੋਨ ਤੱਕ ਵੀ ਨਹੀਂ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ
ਸਿਰਫ ਇੱਕ ਰੀਲ ਬਣਾਉਣ ਨੂੰ ਲੈ ਕੇ ਕੁੱਟਮਾਰ ਕੀਤੀ?
ਹਾਂਜੀ, ਕਹਿੰਦੇ ਤੇਰਾ ਮੋਟਰਸਾਈਕਲ ਤੂੰ ਕਿਸ ਤਰ੍ਹਾਂ ਹੈ, ਕਿੱਦਾਂ ਦਾ, ਇੱਦਾਂ ਇੱਦਾਂ ਪੁੱਛਣ ਲੱਗ ਗਏ।
ਹੂੰ
ਤੇ ਉਹਨਾਂ ਨੇ ਮੇਰਾ ਕਿਹਾ ਕਿ ਬੇਟੇ ਨੇ ਹਾਂਜੀ, ਰਿਸ਼ੀ ਨਗਰ 22 ਬਲੋਕ।
ਹੂੰ ਕਿੱਥੇ ਰਹਿੰਦੇ ਹੋ ਤੁਸੀਂ, ਕਿਹੜੀ ਜਗ੍ਹਾ? ਰਿਸ਼ੀ ਨਗਰ ਬਾਈ ਬਲੋਕ, ਠੀਕ।
ਹਾਂਜੀ।
ਨੇ ਕੁੱਟਿਆ?
ਹਾਂਜੀ।
ਕਿੰਨੇ ਸੀਗੇ ਉਹ, ਕਿੰਨੇ ਜਣੇ?
ਤਿੰਨ ਜਾਣੇ, ਚਾਰ ਜਾਣੇ।
ਚਾਰ ਜਣੇ। ਕੀ ਕਹਿੰਦੇ, ਕਿਉਂ ਕੁੱਟਿਆ?
ਹਾਂਜੀ। ਮੈਂ ਤਾਂ ਉੱਥੇ ਫੋਟੋ ਕਰਾਉਣ ਗਿਆ ਸੀ ਜੀ, ਫੋਟੋ ਖਿੱਚਣ ਗਿਆ ਸੀ।
ਹੂੰ ਹੂੰ ਹੂੰ
ਉਹਨਾਂ ਨੇ ਕੁੱਟਿਆ ਬਹੁਤ ਜੀ। ਉਹ ਕਹਿੰਦੇ ਨੰਬਰ ਪਲੇਟ ਹੈ ਨਹੀਂ ਗੀ। ਮੈਂ ਕਿਹਾ ਯਾਰ, ਉਹਨਾਂ ਨੇ ਗਲਾ ਕੁੱਟਿਆ ਨਾਲ ਹੀ।
ਕਿੰਨਾ ਕੁੱਟਿਆ?
ਬਹੁਤ ਜ਼ਿਆਦਾ ਕੁੱਟਿਆ ਜੀ, ਤਿੰਨ ਜਾਣੇ, ਚਾਰ ਜਾਣੇ ਜੀ।
ਕਾਰਨ ਕਿਉਂ ਕੱਟਿਆ, ਕਿਉਂ ਲੈ ਕੇ ਗਏ, ਤੁਹਾਨੂੰ ਪਤਾ ਲੱਗਾ ਕੁਝ?
ਨਹੀਂ, ਕੁਛ ਨਹੀਂ ਪਤਾ ਜੀ।
ਬਿਨਾਂ ਗੱਲ ਤੋਂ ਲੈ ਗਏ?
ਬਿਨਾਂ ਗੱਲ ਤੋਂ ਲੈ ਗਏ ਜੀ।
ਕਾਹਦੇ ਨਾਲ ਕੁੱਟਿਆ, ਕਾਹਦੇ ਨਾਲ?
ਹੂੰ
ਡੰਡੇ ਸੀ,
ਭਾਜੀ ਡਾਂਗਾ ਨਾਲ,
ਹੂੰ
ਡਾਂਗਾ ਸੀ ਉਹਨਾਂ ਕੋਲ,
ਸੋਟਿਆਂ ਨਾਲ ਮਾਰਿਆ ਜੀ।
ਹੂੰ ਹੂੰ ਕਿੰਨੀ ਦੇਰ ਕੁੱਟਿਆ ਤੁਹਾਨੂੰ?
40 ਡਾਂਗਾ ਜੀ ਸੀ। ਬਾਅਦ ਉਹਨਾਂ ਨੇ ਬਹੁਤ ਕੁੱਟਿਆ ਜੀ। ਘੰਟਾ, ਅੱਧਾ ਘੰਟਾ ਜੀ।
ਕਿਹੜੇ ਥਾਣੇ ਵਾਲੇ ਸੀ?
8 ਨੰਬਰ ਡਿਵੀਜ਼ਨ ਵਾਲੇ।
ਨੰਬਰ ਵਾਲੇ।
ਹਾਂ।
ਕੋਈ ਮੁਲਾਜ਼ਮ ਦਾ ਨਾਮ ਪਤਾ ਹੈ ਜਿਹਨੇ ਕੁੱਟਿਆ?
ਨਹੀਂ ਸਰ, ਨਹੀਂ।
ਨਾਮ ਨਹੀਂ ਯਾਦ?
ਨਾਲ ਕੁੜੀ ਸੀ ਜੀ ਉਹਨਾਂ ਦੇ, ਸਿਵਲ ਵਰਦੀ 'ਚ ਨਹੀਂ ਹੈਗੇ ਤੇ
ਕੁੜੀ ਸੀ।
ਤੁਸੀਂ ਇਕੱਲੇ ਸੀ, ਇਕੱਲੇ ਸੀ ਤੁਸੀਂ?
ਪੰਜਾਬ। ਹਾਂਜੀ।
ਇਕੱਲੇ ਸੀ। ਛੱਡਤਾ ਫਿਰ ਬਾਅਦ ਚ ਕਦੇ ਚਲੇ ਜਾਓ?
ਨਹੀਂ ਉਹ ਜੀ, ਪਾਪਾ ਹੁਣੀ ਆਏ ਫਿਰ ਤਾਂ ਛੱਡਿਆ ਜੀ।
ਹੂੰ ਤਾਂ ਛੱਡਿਆ।
ਉਹਨਾਂ ਨੇ ਬਹੁਤ ਕੁੱਟਿਆ ਜੀ, ਬਹੁਤ ਜ਼ਿਆਦਾ ਜੀ।
ਕਿੰਨਾ ਕੁੱਟਿਆ? ਬਹੁਤ ਜ਼ਿਆਦਾ?
ਕਿੰਨੇ ਘੰਟੇ ਥਾਣੇ 'ਚ ਰੱਖਿਆ?
ਹੁਣ ਕਿੱਥੇ, ਕਿੰਨੇ ਘੰਟੇ ਥਾਣੇ ਰੱਖਿਆ?
ਹਾਂਜੀ। ਤੇ ਉਹਨਾਂ ਨੇ ਘੰਟਾ ਮੈਨੂੰ ਕੁੱਟਿਆ ਜੀ ਉਹਨਾਂ ਨੇ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਆਹ ਚੀਜ਼ਾਂ ਪੱਕੀਆਂ ਪਈਆਂ ਜੀ।
ਦਿਖਾਓ ਕਿੱਥੇ ਕਿੱਥੇ? ਬਹੁਤ ਸਾਰੀ ਜਗ੍ਹਾ ਸੱਟ ਲੱਗੀ ਹੈ, ਉੱਠਿਆ ਵੀ ਨਹੀਂ ਜਾ ਰਿਹਾ।
ਕੱਛਾ ਨਹੀਂ ਪਾਇਆ। ਹਾਂਜੀ, ਆਹ ਪਿੱਠ ਨਹੀਂ ਉੱਠਿਆ ਯਾਰ ਢਾਈ ਦਾ।
ਠੀਕ।
ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਇਹ ਗੱਲਾਂ ਤੁਸੀਂ ਸਾਰੀਆਂ ਮੈਨੂੰ ਕਹਿ ਰਹੇ ਹੋ, ਸਾਰੀਆਂ ਝੂਠ ਨੇਗੀਆਂ। ਐਕਚੁਅਲੀ 26 ਤਰੀਕ ਸ਼ਾਮ ਜੇ ਨੂੰ 8, 8:30 ਵਜੇ ਪੈਟਰੋਲਿੰਗ ਦੇ ਦੌਰਾਨ ਉਹਨੂੰ ਲੈ ਕੇ ਆਏ ਸੀ। ਉੱਥੇ ਜਿਹੜੇ ਸਾਡੇ ਮੁੰਡੇ ਪੈਟਰੋਲਿੰਗ ਕਰਦੇ, ਸਾਡੇ ਰੱਖ ਬਾਗ ਕੋਲੇ ਅਕਸਰ ਹੀ ਉੱਥੇ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੇ ਰੋਜ਼ ਦਾ ਹੀ ਮੋਟਰਸਾਈਕਲ ਚੋਰੀ ਦਾ। ਫਿਰ ਉੱਥੇ ਅਸੀਂ ਪੱਕੀ ਪੈਟਰੋਲਿੰਗ ਵਗੈਰਾ ਲਾਈ ਹੋਈ ਹੈ, ਸਿਵਲ 'ਚ ਵੀ ਮੁੰਡੇ ਕਰਦੇ ਆ ਸਾਡੇ ਅਤੇ ਉੱਦਾਂ ਵਰਦੀ 'ਚ ਵੀ PCR ਦੀ ਵੀ ਡਿਊਟੀ ਉੱਥੇ ਲੱਗੀ ਹੁੰਦੀ ਹੈ। ਫਿਰ ਜਿਹੜਾ ਕੋਈ ਸ਼ੱਕੀ ਵਹੀਕਲ ਹੁੰਦਾ ਜਾਂ ਪੁੱਛਗਿੱਛ ਆਪਾਂ ਕਰਦੇ ਹਾਂ ਉਹਨਾਂ ਦੀ। ਅਤੇ ਇਹ ਜਿਹੜੇ ਮੁੰਡਾ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹ ਦੋ ਜਾਣੇ ਮੁੰਡੇ ਸੀਗੇ। ਇਹਨਾਂ ਦੇ ਨੰਬਰ ਪਲੇਟ 'ਤੇ ਜੇ ਮੋਟਰਸਾਈਕਲ 'ਤੇ ਜਿਹੜੀ ਨੰਬਰ ਪਲੇਟ ਲੱਗੀ ਸੀ, ਉਹਦਾ ਰਿਕਾਰਡ ਨਹੀਂ ਸੀ ਨਿਕਲ ਰਿਹਾ ਸੀ। ਚੈੱਕ ਕਰਕੇ ਦੇਖਿਆ ਸੀ ਔਨਲਾਈਨ, ਗਲਤ ਨਿਕਲਿਆ ਸੀ, ਇੱਕ ਨੰਬਰ ਪਲੇਟ ਲੱਗੀ ਨਹੀਂ ਸੀ ਹੋਈ। ਅਤੇ ਇਹਨੂੰ ਸ਼ੱਕ, ਇਹ ਫਿਰ ਉੱਥੇ ਜਦੋਂ ਸਾਡੇ ਕੋਂਸਟੇਬਲ ਨੇ ਇਹਦੇ ਤੋਂ ਕਾਗਜ਼ ਮੰਗੇ ਤਾਂ ਇਹ ਬਹਿਸ ਕਰਨ ਲੱਗ ਗਏ। ਇਹਨੇ ਇੱਦਾਂ ਲੱਗ ਰਿਹਾ ਸੀ ਜਿਵੇਂ ਕੁਛ ਖਾਧਾ ਪੀਤਾ, ਕਿਉਂਕਿ ਬਹੁਤ ਐਕਸਟਰਾ ਹੀ ਬੋਲ ਰਿਹਾ ਸੀਗਾ ਉਹ, ਅਤੇ ਮੁੰਡੇ ਨਾਲ ਇਹ ਬਹਿਸ ਕਰਨ ਲੱਗ ਗਿਆ। ਇਹਨੇ ਉਹਨੂੰ ਗੰਦੀ ਗਾਲ੍ਹ ਵੀ ਕੱਢੀ। ਚਲੋ ਇਹ ਸੀਗਾ ਵੀ ਇੱਕ ਮੁੰਡਾ ਉੱਥੋਂ ਭੱਜ ਗਿਆ ਜਿਹੜਾ ਇਹਦੇ ਨਾਲ ਸੀਗਾ। ਚਲੋ ਇਹਨੂੰ ਲੈ ਕੇ ਆਏ, ਉਹ ਜਿਹੜਾ ਮੁੰਡਾ ਗਿਆ ਸੀ ਉਹਨਾਂ ਦੇ ਪੇਰੈਂਟਸ ਨੂੰ ਦੱਸਤਾ। ਉਹਨਾਂ ਦੇ ਪੇਰੈਂਟਸ ਨੇ ਆ ਕੇ ਰਿਕੁਐਸਟ ਕੀਤੀ ਵੀ ਮੁੰਡਾ ਸਾਡਾ ਮਾਈਨਰ ਹੈ, ਜਦ ਕਿ ਕੋਈ ਡੇਟ ਆਫ ਬਰਥ the proof ਨਹੀਂ ਸਾਨੂੰ ਦਿੱਤਾ ਸੀਗਾ, ਵੀ ਚਲੋ ਜੀ ਜਦੋਂ ਤੁਸੀਂ ਬੁਲਾਓਗੇ ਅਸੀਂ ਪੇਸ਼ ਕਰ ਦਾਂਗੇ। ਅਸੀਂ ਵੀ ਹਲੇ ਮੋਟਰਸਾਈਕਲ ਵੈਰੀਫਾਈ ਕਰਾਉਣਾ ਸੀਗਾ, ਤਾਂ ਅਸੀਂ ਡਿਟੇਨ ਇਲੀਗਲੀ ਕਰ ਹੀ ਨਹੀਂ ਸਕਦੇ ਕਿਉਂਕਿ ਰਾਤ ਰਾਤ ਸੀਗੀ, ਅਸੀਂ ਜ਼ਿੰਮੇਵਾਰੀ 'ਤੇ ਅੱਗੇ ਭੇਜਤਾ। ਫਿਰ ਵਿੱਚ ਸੈਟਰਡੇ ਸੰਡੇ ਆ ਗਿਆ, ਮੋਟਰਸਾਈਕਲ ਵੈਰੀਫਾਈ ਨਹੀਂ ਕਰਾਇਆ ਗਿਆ। ਅੱਜ ਮੈਂ ਉਹਦਾ ਰਿਕਾਰਡ ਕਢਾਇਆ ਹੈਗਾ ਮੋਟਰਸਾਈਕਲ ਦਾ, ਜਿਹੜੀ ਨੰਬਰ ਪਲੇਟ ਉਹ 'ਤੇ ਲੱਗੀ ਹੋਈ ਹੈ, ਅਸਲ 'ਚ ਉਹਦਾ ਨੰਬਰ ਕੋਈ ਹੋਰ ਹੈ, ਉਹਦਾ ਜਿਹੜੀ ਨੰਬਰ ਪਲੇਟ ਵੀ ਗਲਤ ਲੱਗੀ ਹੋਈ ਹੈ। ਅਤੇ ਉਹ ਮੋਟਰਸਾਈਕਲ ਹੁਣ ਐਡਰੈਸ ਵੈਰੀਫਾਈ ਕਰਾਉਣ ਵਾਸਤੇ ਐਡਰੈਸ ਉਹਦਾ ਕਢਵਾਇਆ ਹੈਗਾ, ਇੰਜਨ ਚੈਸੀ ਨੰਬਰ ਤੋਂ ਉਹਦਾ ਕੋਈ ਨੰਬਰ ਹੋਰ ਨਿਕਲ ਕੇ ਆਇਆ ਅਤੇ 100% ਉਹ ਮੋਟਰਸਾਈਕਲ ਜੀ ਚੋਰੀ ਦਾ। ਹੁਣ ਜਾਂ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਮੋਟਰਸਾਈਕਲ ਚੋਰੀ ਦਾ, ਉਹ ਤਾਂ ਕਰਕੇ ਸਾਡੇ 'ਤੇ ਪ੍ਰੈਸ਼ਰ ਪਾਉਣ ਦੇ ਮਾਰੇ ਉਹ ਇਹ ਸਭ ਕਰ ਰਹੇ, ਕਿਉਂਕਿ ਮੁੰਡਾ ਸਾਡੇ ਕੋਲ 26 ਨੂੰ ਗਿਆ। ਆਹ ਗੱਲ ਅੱਜ ਸਾਹਮਣੇ ਆ ਰਹੀ ਹੈ ਜੀ, ਕੁੱਟਿਆ ਜੀ। ਮੈਡੀਕਲ ਜਿਹਨਾਂ ਨੇ ਮੈਡੀਕਲ ਕਰਾਉਣਾ ਸੀ ਉਸੇ ਦਿਨ ਹੀ ਉਸੇ ਟਾਈਮ ਹੀ ਲੈ ਕੇ ਜਾ ਕੇ ਕਰਾਉਣਾ ਸੀ, ਜੇ ਇਹਨਾਂ ਨੂੰ ਲੱਗਿਆ ਸੀ ਵੀ ਪੁਲਿਸ ਨੇ ਕੁੱਟਿਆ। ਇੱਥੇ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ। ਅਸੀਂ ਪਾਗਲ ਨਹੀਂ ਹੈਗੇ, ਅਸੀਂ ਕੁੱਟ ਕੇ ਉਹਨੂੰ ਇੱਦਾਂ ਘਰੇ ਭੇਜਾਂਗੇ? ਸਾਨੂੰ ਕਿ ਇਹ ਅਸੀਂ ਉਹਨੂੰ ਉਹਦੇ ਮਦਰ ਫਾਦਰ ਨੂੰ ਬੁਲਾ ਕੇ ਬਕਾਇਦਾ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਹਵਾਲੇ ਕੀਤਾ, ਜਦ ਕਿ ਉਹਦੀ ਮਦਰ ਨੇ ਇੱਥੇ ਉਹਨੂੰ ਦੋ ਚਾਰ ਥੱਪੜ ਮਾਰੇ ਆ। ਅਸੀਂ ਉਹਨੂੰ ਰੋਕਿਆ ਵੀ ਹੈ ਵੀ ਇੱਥੇ ਨਹੀਂ ਕੁੱਟਣਾ ਜੀ, ਤੁਸੀਂ ਆਪਣੇ ਬੱਚੇ ਨੂੰ ਘਰੇ ਜਾ ਕੇ ਝਿੜਕਿਓ ਜੇ ਝਿੜਕਣਾ। ਕਹਿੰਦੇ ਤੁਸੀਂ ਤੂੰ ਆਹ ਉਮਰੇ ਹੀ ਸਾਨੂੰ ਇੱਥੇ ਹੁਣ ਥਾਣਿਆਂ ਦੇ ਚੱਕਰ ਕਟਾਉਣ ਲੱਗ ਗਏ। ਉਹਦੀ ਮਾਂ ਨੇ ਉਹਨੂੰ ਝਿੜਕਿਆ ਝੁੜਕਿਆ, ਥੱਪੜ ਵੀ ਮਾਰਿਆ ਉਹਦੀ ਮਾਂ ਨੇ ਉਹਦੇ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਝੂਠ ਹੈ। ਹੁਣ ਇਹ ਪ੍ਰੈਸ਼ਰ ਪਾਉਣ ਦੇ ਮਾਰੇ ਸਾਡੇ 'ਤੇ ਕਰਦੇ ਪਏ ਆ, ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ ਮੋਟਰਸਾਈਕਲ ਚੋਰੀ ਦਾ।
ਮੈਮ, ਜਾਂਚ ਕੀਤੀ ਜਾਊਗੀ ਅੱਗੇ ਜਿਹੜੀ ਮੋਟਰਸਾਈਕਲ ਨੂੰ ਲੈ ਕੇ?
ਹਾਂਜੀ, ਬਿਲਕੁਲ ਜੀ, ਮੈਂ ਉਹ ਜਿਹੜਾ ਐਡਰੈਸ ਨਿਕਲ ਕੇ ਆਇਆ ਉਹਨਾਂ ਤੋਂ ਵੈਰੀਫਾਈ ਕਰਾਵਾਂਗੇ ਜੀ, ਤੁਹਾਡਾ ਮੋਟਰਸਾਈਕਲ ਕਦੋਂ ਹੋਇਆ ਚੋਰੀ, ਕਿੱਥੋਂ ਹੋਇਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ।